3 ਦਿਨ ਅਸੀਂ ਚੰਡੀਗੜ੍ਹ ਦੇ ਵਿੱਚ ਲਾਏ ਨੇ, ਹਰਿਆਣੇ ਵਾਲਿਆਂ ਨੇ ਚੰਡੀਗੜ੍ਹ ਦੇ ਵਿੱਚ ਲਾਏ ਨੇ, ਭਾਰਤ ਦੀਆਂ ਰਾਜਧਾਨੀਆਂ ਤੇ 3 ਦਿਨ ਦਿਖਾਵੇ ਹੋਏ ਆ। ਆਹ ਹੁਣੇ 23 ਤਰੀਕ ਨੂੰ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਡੱਲੇਵਾਲ ਹੋਣਾਂ ਦੀਆਂ ਮੰਗਾਂ ਦੀ ਹਮਾਇਤ ਦੇ ਵਿੱਚ ਤੇ ਉਹਨਾਂ ਦੀ ਜਾਨ ਬਚਾਉਣ ਦੇ ਵਾਸਤੇ। ਪਰ ਪਤਾ ਨਹੀਂ ਸੋਸ਼ਲ ਮੀਡੀਆ ਤੇ ਉਹ ਕੌਣ ਲੋਕ ਆ ਜਿਹੜੇ ਸੰਯੁਕਤ ਕਿਸਾਨ ਮੋਰਚੇ ਤੇ ਦੋਸ਼ ਲਾਉਂਦੇ ਆ। ਉਹ ਮੈਨੂੰ ਯਾਦ ਆ ਭਰਾਵੋ, ਆਹ ਜਿਹੜੀ ਮੀਟਿੰਗ ਰੱਖੀ ਆ ਮਹਾਂ ਪੰਚਾਇਤ, ਡੱਲੇਵਾਲ ਨੂੰ ਬਚਾਉਣ ਵਾਸਤੇ ਰੱਖੀ ਸੀ। 24 ਤਰੀਕ ਨੂੰ ਲੁਧਿਆਣੇ ਦੇ ਵਿੱਚ ਪੰਜਾਬ ਦੇ ਸੰਯੁਕਤ ਮੋਰਚੇ ਨੇ ਇਕੱਠ ਕੀਤਾ ਤੇ ਉਸੇ ਦਿਨ ਹੀ ਐਲਾਨ ਕੀਤਾ ਸੀ ਵੀ ਹਰਿਆਣੇ ਵਾਲੇ ਸਾਥੀਆਂ ਨੂੰ ਨਾਲ ਲਵਾਂਗੇ ਤੇ ਇੱਕ ਮੋਗੇ ਦੇ ਵਿੱਚ ਮਹਾਂ ਪੰਚਾਇਤ ਹੋਊ ਤੇ ਇੱਕ ਹਰਿਆਣੇ ਦੇ ਵਿੱਚ ਹੋਊਗੀ। ਅਸੀਂ ਉਹ ਲਾਗੂ ਕੀਤੀ ਆ, ਪਰ ਅਫਸੋਸ ਇਹ ਪਹਿਲੀ ਵਾਰੀ ਹੋਇਆ ਇੱਕ ਦਿਨ ਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਸੀ।